ਚਾਰਾਂ ਅੰਨ੍ਹਿਆਂ ਨੇ ਵਾਰੀ-ਵਾਰੀ ਜਾਨੀ ਚੋਰ ਤੇ ਘਿੰਨੀ ਮਾਲਣ ਦੀ ਤਲਾਸ਼ੀ ਲਈ, ਪਰਖ ਕੀਤੀ ਤੇ ਜਾਣ ਦੀ ਇਜਾਜ਼ਤ ਦੇਤੀ। ਆਓ ਅੱਗੇ ਸੁਣੀਏ। ਆ ਗਏ ਡਿਉਢੀ ਸੱਤਵੀਂ, ਦੀਏ ਕਹਾਰ ਬਿਠਾਏ। ਰਾਮ ਰਾਮ ਦੋਨੋਂ ਕਹੇ, ਰਾਣੀ ਕੋਲੇ ਜਾਏ। ਰਾਣੀ ਦੇਖ ਜਾਨੀ ਨੂੰ ਆਨੰਦ ਹੋਈ ਐ, ਕੁਰਸੀ ਦੇ ਉੱਤੋਂ ਉੱਠ ਕੇ ਖਲੋਈ ਐ। ਜਾਨੀ ਨੂੰ ਬਿਠਾਵੰਦੀ ਅਦਬ ਨਾਲ ਜੀ, ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਘਿੰਨੀ ਤਾਈਂ ਕਹੇ ਮਹਿਕਦੇ ਸੁਣਾਏ ਕੇ, ਸੀਸ ਮੈਂ ਗੁੰਦਾਵਾਂ ਅੰਦਰ ਲਿਜਾਏ ਕੇ। ਜਾਨੀ ਤਾਈਂ ਲੈ ਗਈ ਘਿੰਨੀ ਨੂੰ ਬਹਾਲ ਜੀ, ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਅੰਦਰ ਲਿਜਾ ਕੇ ਸੀ ਅਰਜ਼ ਕਰਦੀ, ਸਿਰੋਂ ਲਾਹ ਸਲੋਟੀ ਪੈਰਾਂ ਵਿੱਚ ਧਰਦੀ। ਮਹਿਕਦੇ ਉਚਾਰੇ ਫਾਹੀ ਚੋਂ ਨਿਕਾਲ ਜੀ, ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਕਰੇ ਜ਼ੋਰ ਨਾਲ ਵੇ ਮੁਸਲਮਾਨਣੀ, ਬਾਤ ਨਾ ਗੁਲਾਮ ਦੀ ਵੇ ਝੂਠ ਜਾਣਨੀ। ਭੁੱਲੂੰ ਨਾ ਅਹਿਸਾਨ ਤੇਰਾ ਤਿੰਨ ਕਾਲ ਜੀ, ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਕਰ ਇਕਰਾਰ ਕਿੱਦਣ ਲਿਜਾਵੇਂਗਾ, ਆਊ ਇਤਬਾਰ ਜੇ ਸੌਗੰਧ ਖਾਵੇਂਗਾ। ਕੱਢ ਕੇ ਲੈ ਚੱਲੀਂ ਕਿਸੇ ਵਿਧੀ ਨਾਲ ਜੀ, ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਇੱਕ ਡਰ ਭਾਰਾ ਤੈਬਰ ਪਠਾਣ ਦਾ, ਦੂਏ ਨੂਰਦੀਨ ਕੋ ਜਹਾਨ ਜਾਣਦਾ। ਰੱਖਣਾ ਕਿਸ਼ੋਰ ਸਭ ਦਾ ਖਿਆਲ ਜੀ, ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਕੰਗਲੇ ਨੂੰ ਜਾਣੋ ਲੱਭ ਗਏ ਨੇ ਲਾਲ ਜੀ। ਜਾਨੀ ਰਾਣੀ ਨੂੰ ਕਹੇ, ਨਾ ਤੂੰ ਕਰੀਂ ਵਿਚਾਰ, ਦਿਨ ਅੱਠਵੇਂ ਨੂੰ ਛੋਡਣਾ ਮੈਨੂੰ ਕਸਮ ਹਜ਼ਾਰ। ਜਾਨੀ ਰਾਣੀ ਬਾਹਰ ਨੂੰ ਆਏ ਕਰ ਇਕਰਾਰ, ਮੋਹਰਾਂ ਦੇ ਕੇ ਤੋਰਤਾ ਸਾਸ ਬਹੂ ਨੂੰ ਚਾਰ।
ਮੋਹਰਾਂ ਦਾ ਇਨਾਮ ਲੈ ਕੇ ਤੁਰ ਪਏ ਖੁਸ਼ੀ ਦੇ ਨਾਲ। ਡੋਲੇ ਵਿੱਚ ਆਣ ਕੇ ਕਦਮ ਜਾਨੀ ਧਰਦਾ, ਆਖਦਾ ਕਹਾਰਾਂ ਨੂੰ ਉਠਾ ਲੋ ਡੋਲਾ ਆਣ ਕੇ ਤੇ ਆਪ ਉੱਤੋਂ ਗੇਰਿਆ ਤੜਕ ਦੇਣੇ ਪਰਦਾ। ਡੋਲੇ ਨੂੰ ਉਠਾ ਕੇ ਤੁਰ ਚੱਲੇ ਹੈ ਕਹਾਰ ਝੱਟ, ਆਣ ਕੇ ਡਿਉਢੀ ਸੱਤਵੀਂ ਸਵਾਲ ਕਰਦਾ। ਜਾਨੀ ਘਿੰਨੀ ਮਾਲਣ ਨੂੰ ਆਖਦਾ ਕਿਸ਼ੋਰ ਚੰਦਾ, ਨਾਲ ਜੋ ਪਿਸ਼ਾਬ ਦੇ ਪਿਆ ਮੈਂ ਦੁੱਖ ਭਰਦਾ। ਕਹੇ ਘਿੰਨੀ ਮਾਲਣ ਤੂੰ ਬਾਗ ਵਿੱਚ ਚੱਲ ਬੱਚਾ, ਆਉਣ ਜਾਣ ਆਦਮੀ ਇੱਥੋਂ ਦੀ ਸਰਕਾਰ ਦੇ। ਲੱਗ ਜੂ ਪਤਾ ਤੂੰ ਖਤਾ ਵਾਲੀ ਕਾਹਨੂੰ ਗੱਲ ਕਰੇਂ, ਮੰਨ ਬਾਤ ਬੱਚਿਆ ਮੈਂ ਆਖਦੀ ਪੁਕਾਰ ਕੇ। ਹੋਰ ਵੀ ਅਨੇਕ ਸਮਝਾਇਆ ਜਾਨੀ ਚੋਰਟੇ ਨੂੰ, ਮੰਨਿਆ ਨਹੀਂ ਇੱਕ ਦੂਰ ਹੋਇਆ ਛਾਲ ਮਾਰ ਕੇ। ਪਿਛਲੇ ਦਲਾਨ ਵਿੱਚ ਵੜ ਕੇ ਕਹਾਰ ਚਾਰੇ, ਘਿੰਨੀ ਵੜੀ ਅੰਦਰ ਕਵਾੜ ਬਾਹਰ ਮਾਰ ਕੇ। ਬਾਹਰੋਂ ਦਰਵਾਜ਼ੇ ਦਾ ਲਗਾਇਆ ਕੁੰਡਾ ਚੋਰਟੇ ਨੇ, ਦਿਲ ਵਿੱਚ ਸੂਰਮਾ ਕਿਸੇ ਤੋਂ ਨਹੀਂ ਡਰਦਾ। ਟੋਲਦਾ ਚੁਫੇਰੇ ਕੋਈ ਚੀਜ਼ ਨਾ ਨਜ਼ਰ ਆਵੇ, ਫੇਰ ਇੱਕ ਪਾਸੇ ਨੂੰ ਖਿਆਲ ਜਾਨੀ ਕਰਦਾ। ਕੋਲਾ ਇੱਕ ਜਲਿਆ ਨਜ਼ਰ ਪਿਆ ਲੱਕੜੀ ਦਾ, ਚੱਕਿਆ ਸ਼ਤਾਬ ਤੇ ਗੁਰਾਂ ਦਾ ਧਿਆਨ ਧਰਦਾ। ਆਣ ਦਰਵਾਜ਼ੇ ਦੇ ਨਜ਼ੀਕ ਜੋ ਕਿਸ਼ੋਰ ਚੰਦਾ, ਤੈਬਰ ਪਠਾਣ ਨੂੰ ਹਰਫ ਚਾਰ ਕਰਦਾ। ਉੱਤੇ ਦਰਵਾਜ਼ੇ ਦੇ ਹਰਫ ਲਿਖਦਾ, ਪੀ ਲਿਆ ਪਠਾਣਾ ਤੈਂ ਪਿਆਲਾ ਬਿੱਖ ਦਾ। ਨਾਮ ਜਾਨੀ ਚੋਰਟਾ ਸਮਝ ਜਾਵਣਾ, ਤੇਰੀ ਮੈਕਦੇ ਨੂੰ ਕੱਢ ਕੇ ਲਿਜਾਵਣਾ। ਦਿਨ ਅੱਠਵੇਂ ਦਾ ਮੈਂ ਇਕਰਾਰ ਕਰਦਾ, ਨਹੀਂ ਜਾਨੀ ਚੋਰ ਮੈਂ ਕਿਸੇ ਤੋਂ ਡਰਦਾ। ਛੱਡ ਕੇ ਨਾ ਜਾਣੀ ਜ਼ੋਰ ਤੈਂ ਲਗਾਵਣਾ, ਤੇਰੀ ਮੈਕਦੇ ਨੂੰ ਕੱਢ ਕੇ ਲਿਜਾਵਣਾ। ਚਾਹੇ ਤੂੰ ਪਠਾਣਾ ਅਸਮਾਨ ਝਾੜ ਦੇ, ਚਾਹੇ ਮੈਕਦੇ ਨੂੰ ਧਰਤੀ 'ਚ ਵਾੜ ਦੇ, ਭਾਵੇਂ ਉਹਨੂੰ ਵਿੱਚ ਪਿੰਜਰੇ ਦੇ ਪਾਵਣਾ, ਤੇਰੀ ਮੈਕਦੇ ਨੂੰ ਕੱਢ ਕੇ ਲਿਜਾਵਣਾ। ਖਾਲੀ ਮੁੜ ਜਾਣਾ ਮੁਝ ਕੋ ਹਰਾਮ ਹੈ, ਮੇਰਾ ਜਾਨੀ ਨਾਮ ਜਾਣਦੇ ਤਮਾਮ ਹੈ। ਬਿਨਾਂ ਲਲਕਾਰ ਚੋਰੀ ਕੋ ਨੀ ਨਾ ਜਾਵਣਾ, ਤੇਰੀ ਮੈਕਦੇ ਨੂੰ ਕੱਢ ਕੇ ਲਿਜਾਵਣਾ। ਕਰ ਤਕੜਾਈ ਨਾ ਕਰ ਕਸਰ ਛੱਡਣੀ, ਦਿਨ ਅੱਠਵੇਂ ਨੂੰ ਮੈਂ ਜ਼ਰੂਰ ਕੱਢਣੀ। ਲਿਖਿਆ ਕਿਸ਼ੋਰ ਨਾ ਤੈਂ ਭੁੱਲ ਜਾਵਣਾ, ਤੇਰੀ ਮੈਕਦੇ ਨੂੰ ਕੱਢ ਕੇ ਲਿਜਾਵਣਾ।
ਕਰ ਤਕੜਾਈ ਨਾ ਕਸਰ ਛੱਡਣੀ, ਦਿਨ ਅੱਠਵੇਂ ਨੂੰ ਮੈਂ ਜ਼ਰੂਰ ਕੱਢਣੀ। ਲਿਖਿਆ ਕਿਸ਼ੋਰ ਨਾ ਤੈਂ ਭੁੱਲ ਜਾਵਣਾ, ਤੇਰੀ ਮਹਿਕਦੇ ਨੂੰ ਕੱਢ ਕੇ ਲਿਜਾਵਣਾ, ਤੇਰੀ ਮਹਿਕਦੇ ਨੂੰ ਕੱਢ ਕੇ ਲਿਜਾਵਣਾ।